ਨਹੀਂ ਜੀ ਨਹੀਂ, ਇੱਥੇ ਤੁਹਾਡੇ ਹੀ ਪੱਤਰਕਾਰ ਵੀਰਾਂ ਨੇ ਕੁਝ ਦੱਸਿਆ ਵੀ ਸਾਨੂੰ ਮੈਸੇਜ ਪੈ ਗਿਆ ਵੀ ਇਸ ਤਰੀਕੇ ਨਾਲ। ਅਸੀਂ ਸਿੰਪਲੀ ਵੈਰੀਫਾਈ ਕਰਨ ਦੇ ਲਈ ਉਹਨਾਂ ਨੂੰ ਲੈ ਕੇ ਚੱਲੇ ਹਾਂ, ਕਿਉਂਕਿ ਉਰੇ ਤੁਸੀਂ ਮੀਡੀਆ ਗੱਲ ਸਾਡੀ ਹੋਣੀ ਰਹੀ। ਠੀਕ ਹੈ, ਰੋਡ ਹੈਗੀ ਹੈ, ਅਸੀਂ ਥਾਣੇ ਜਾ ਕੇ ਸਾਰੀ ਗੱਲ ਵੈਰੀਫਾਈ ਕਰਾਂਗੇ ਵੀ ਜਿਹੜੀ ਚੀਜ਼ ਦਾ ਕੋਈ ਵਜੂਦ ਨਹੀਂ ਸੀਗਾ, ਕੋਈ ਇਹੋ ਜਿਹੀ ਕੋਈ ਕੋਰਟ ਆਰਡਰ ਨਹੀਂ ਆਏ ਇਹੋ ਜਿਹੇ, ਅੱਜ ਜਿਹੜੀ ਕਾਰਵਾਈ ਆ ਉਹਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਅਗਰ ਕਿਸੇ ਨੇ ਕੋਈ ਝੂਠੀ ਨਿਊਜ਼ ਪਾਈ ਹੈ ਤਾਂ ਉਹਦਾ ਬੇਸ ਕੀ ਸੀਗਾ, ਕਿਸ ਬੇਸਿਸ ਦੇ ਉੱਤੇ ਬਿਨਾਂ ਮਤਲਬ ਤੋਂ ਤੁਸੀਂ ਵੀ ਐਡੀ ਦੂਰੋਂ ਸਾਰੇ ਪੱਤਰਕਾਰ ਭਾਈਚਾਰਾ ਸਾਡਾ ਇਕੱਠਾ ਹੋ ਕੇ ਆਏ ਹੋ, ਕੋਈ ਨੈਸ਼ਨਲ ਮੀਡੀਆ ਵੀ ਆਇਆ ਹੈ, ਜਦ ਕਿ ਉਰੇ ਸਿੰਪਲ ਨਿਸ਼ਾਨਦੇਹੀ ਹੈ ਜੋ ਕਿ ਰੂਟੀਨ 'ਚ ਹਜ਼ਾਰਾਂ ਹੁੰਦੀਆਂ। ਤੇ ਇੰਨਾ ਉਰੇ ਇੱਕ ਬਿਨਾਂ ਮਤਲਬ ਤੋਂ ਇਸ ਇਸ਼ੂ ਨੂੰ ਸੈਂਸੇਸ਼ਨਲਾਈਜ਼ ਕਰ ਦੇਣਾ ਤੇ ਸਾਰਾ ਮੀਡੀਆ ਇਕੱਠਾ ਕਰ ਲੈ ਦੇਣਾ, ਉਹ ਬਿਨਾਂ ਮਤਲਬ ਤੋਂ ਇਹੋ ਜਿਹੇ ਮੈਸੇਜਸ ਕਿਉਂ ਪਾਏ ਗਏ ਨੇ, ਉਹ ਅਸੀਂ ਜਾ ਕੇ ਸਿਰਫ ਵੈਰੀਫਾਈ ਕਰਨਾ ਹੈ। ਵੈਰੀਫਾਈ ਕਰਕੇ ਉਹਨਾਂ ਨੂੰ ਜਿਹੜਾ ਵੀ ਬੰਦਾ ਹੈ।
ਸਰ, ਇਹਦੇ ਵਿੱਚ ਕਿਹਾ ਗਿਆ ਕਿ ਕਿਸੇ ਚਰਚ ਨੂੰ ਤੋੜਿਆ ਜਾ ਰਿਹਾ ਹੈ।
ਕੋਈ ਨਾ ਜੀ,
ਮੈਂ ਜੇ ਇਹ ਤਸੱਲੀ ਕਰਾ ਦਿੰਦਾ, ਇਹਦੀ ਗੱਲ ਨਹੀਂ।
ਮੈਂ ਹੈਗਾ ਜੀ, ਤਸੱਲੀ ਤੁਹਾਡੀ ਵੀ ਕਰਾ ਦਾਂਗੇ ਇਹਨਾਂ ਦੀ।
ਕੋਈ ਤੁਹਾਡੀ ਲੈ ਲੈਣਾ ਭਾਈ।
ਉਧਰ ਚਲੋ ਯਾਰ, ਮੈਂ ਕਹਿ ਰਿਹਾ ਤੁਹਾਨੂੰ, ਮੈਨੂੰ ਗੱਲ ਕਰਨ ਦਿਓ ਪਲੀਜ਼।
ਸਰ, ਦੱਸਿਓ ਜੀ। ਸਰ, ਹੁਣ ਕਾਰਵਾਈ ਹੋ ਸਕਦੀ ਹੈ ਜਾਣਕਾਰੀ ਦੇਣ?
ਬ੍ਰਦਰ, ਤੁਹਾਨੂੰ ਮੈਂ ਨਾ 10 ਵਾਰ ਦੱਸ ਚੁੱਕਿਆ, ਕੋਈ ਗੱਲ, ਮੇਰੀ ਗੱਲ ਧਿਆਨ ਨਾਲ ਸਮਝੋ। ਨਿਸ਼ਾਨਦੇਹੀ ਹੈ, ਨਿਸ਼ਾਨਦੇਹੀ ਦੇ ਵਿੱਚ ਇੱਕ ਧਿਰ ਦਾ ਦੂਜੀ ਧਿਰ ਦਾ ਜਿਨ੍ਹਾਂ ਦਾ ਆਪਸ ਚ ਕਲੇਮ ਹੁੰਦਾ ਹੈ, ਉਹ ਸਿੰਪਲ ਆਪਣਾ ਰਕਬਾ ਜਿਹੜਾ ਹੈਗਾ ਤਹਿਸੀਲਦਾਰ ਆ ਕੇ ਆਪਣਾ ਵੈਰੀਫਾਈ ਕਰਦੇ ਨੇ, ਉਹਦਾ ਰਕਬਾ ਮਿਣ ਦਿੰਦੇ ਨੇ। ਜੇ ਕਿਸੇ ਧਿਰ ਦੇ ਵਿੱਚ ਨਿਕਲਦਾ ਹੈ ਤਾਂ ਉਹ ਕੱਢ ਕੇ ਦੱਸ ਦਿੱਤਾ ਜਾਂਦਾ ਵੀ ਇਹਦੇ ਵਿੱਚ ਵੀ ਚੀਜ਼ ਬੋਲਦੀ ਹੈ, ਉਹਦੀ ਅੱਗੇ ਰਿਪੋਰਟ ਹੋ ਜਾਂਦੀ ਹੈ। ਉਸ ਤੋਂ ਬਾਅਦ ਕੋਈ ਕਬਜ਼ਾ ਕਾਰਵਾਈ ਜਾਂ ਕੋਈ ਚੀਜ਼ ਨਵੀਂ ਆਂਦੀ ਹੈ, that is a separate thing। ਉਸ ਤੋਂ ਬਾਅਦ ਕੋਈ ਨਵਾਂ ਆਰਡਰ ਆਂਦਾ ਹੈ। ਇਹ ਸਿੰਪਲ ਨਿਸ਼ਾਨਦੇਹੀ ਹੈ। ਤੁਹਾਨੂੰ ਮੈਂ ਇਹੀ ਕਹਿ ਰਿਹਾ ਨਾ, ਇਹੋ ਜਿਹੀਆਂ ਕਾਰਵਾਈਆਂ ਰੋਜ਼ ਹਜ਼ਾਰਾਂ ਹੁੰਦੀਆਂ ਨੇ। ਤੇ ਅੱਜ ਤੁਸੀਂ ਜਿਹੜੇ ਆਏ ਹੋ, ਮੈਨੂੰ ਇੱਕ ਪੱਤਰਕਾਰ ਵੀਰ ਨੇ ਦੱਸਿਆ ਵੀ ਇਹਨਾਂ ਨੇ ਕੋਈ ਮੈਸੇਜ ਪਾਇਆ ਸੀਗਾ, ਉਹੀ ਅਸੀਂ ਜਾ ਕੇ ਵੈਰੀਫਾਈ ਕਰ ਰਹੇ ਹਾਂ ਵੀ ਤੁਸੀਂ ਬਿਨਾਂ ਮਤਲਬ ਤੋਂ ਹਵਾਈ ਮੈਸੇਜ ਕਿਉਂ ਪਾਇਆ ਹੈ? ਜਿਹੜੀ ਚੀਜ਼ ਦਾ ਕੋਈ ਬੇਸ ਹੀ ਨਹੀਂ ਹੈਗਾ ਵੀ ਬੁਲਡੋਜ਼ਰ ਚੱਲ ਰਿਹਾ, ਉਹ ਇਹੋ ਜਿਹਾ ਕੁਝ ਹੈ ਹੀ ਨਹੀਂ, ਨਾ ਕੋਈ ਇਹੋ ਜਿਹੇ ਆਰਡਰ ਨੇ ਸਾਡੇ ਕੋਲੇ। ਜਿਹੜੇ ਅੱਜ ਆਰਡਰ, ਜਿਹਦੀ ਆਰਡਰ ਦੀ ਐਗਜ਼ੀਕਿਊਸ਼ਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ, ਉਹ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਬੜਾ ਕਲੀਅਰਲੀ ਦੱਸਤਾ ਹੈ। ਉਹ ਆਰਡਰ ਹੈਗੇ ਨੇ ਸਿੰਪਲ ਨਿਸ਼ਾਨਦੇਹੀ ਦੇ, ਤਾਂ ਅਸੀਂ ਨਿਸ਼ਾਨਦੇਹੀ ਕਰ ਰਹੇ ਹਾਂ, ਕਰਕੇ ਕੰਮ ਖਤਮ, ਅਸੀਂ ਆਪਣੀ ਰਿਪੋਰਟ ਕੋਰਟ 'ਚ ਦੇ ਦੇਣੀ ਹੈ।
ਮੈਸੇਜ ਦੇ ਵਿੱਚ ਕਿਹਾ ਗਿਆ ਕਿ ਕੋਈ ਚਰਚ ਜਿਹੜੀ ਢਾਈ ਜਾਣੀ ਹੈਗੀ।
ਜਿਹੜੇ ਦਾਅਵਾ ਕਰ ਰਹੇ ਨੇ ਕਿ ਸਾਡੀ ਜ਼ਮੀਨ ਹੈਗੀ ਹੈ, ਉਹਨਾਂ ਨੇ ਵੀ ਨਾਲ ਐਗਰੀ ਕੀਤਾ ਇਹਨਾਂ ਜਥੇਬੰਦੀਆਂ ਨੇ, ਜਿਵੇਂ ਭਗਤ ਸਿੰਘ ਦੁਆਬੀ ਵਰਗੇ ਹੋ ਗਏ, ਹੋਰ ਵੀ ਗੁਰਪ੍ਰੀਤ ਸਿੰਘ ਹੋਰੀ ਆਏ।
ਬ੍ਰਦਰ, ਮੈਨੂੰ ਨਹੀਂ ਪਤਾ ਤੁਸੀਂ ਕਿਹਦਾ ਨਾਂ ਲੈ ਰਹੇ ਹੋ, ਕਿਹਦਾ ਨਹੀਂ। ਮੈਨੂੰ ਇੱਕ ਨਾਮ ਸਮਝ ਆ ਰਿਹਾ, ਲਖਵੀਰ ਸਿੰਘ। ਉਹ ਬੰਦੇ ਦੀ ਜਿਹੜੀ ਹੈਗੀ ਹੈ, ਉਹਦਾ ਕੋਰਟ ਆਰਡਰ ਹੈ ਤਹਿਸੀਲਦਾਰ ਸਾਹਿਬ, ਉਹਨਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਨਿਸ਼ਾਨਦੇਹੀ ਹੋਈ ਹੈ। ਬਸ।
ਸਰ, ਦੂਜੇ ਪਾਸੇ ਨਿਸ਼ਾਨਦੇਹੀ ਦੇ ਆਰਡਰ
ਬ੍ਰਦਰ, ਮੈਂ ਤੁਹਾਨੂੰ ਸਿੰਪਲ ਇੱਕ ਅਸੀਂ ਵੈਰੀਫਾਈ ਕਰਾਂਗੇ।
ਕੋਰਟ ਦੇ ਆਰਡਰਾਂ ਜਿਹੜੀ ਐਕਸ਼ਨ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਅੱਜ ਇੱਥੇ ਆਏ ਹੋ ਉਹ ਨਿਸ਼ਾਨਦੇਹੀ ਚੱਲ ਰਹੀ ਹੈ। ਇਹ ਦੋ ਚੀਜ਼ਾਂ ਨੂੰ ਸੈਪਰੇਟ ਆਊਟ ਕਰਕੇ ਦੇਖੋ। ਉਹ ਬੰਦਾ ਨਿਸ਼ਾਨਦੇਹੀ ਨੂੰ ਯੂਜ਼ ਕਰਕੇ ਆਪਣੇ ਕੋਰਟ ਦੇ ਵਿੱਚ ਉਹਦੇ ਹੱਕ 'ਚ ਕੋਈ ਫੈਸਲਾ ਆਉਂਦਾ, that is separate thing। ਹੁਣ ਕੋਰਟ ਕੇਸ ਬਾਰੇ ਅਸੀਂ ਡਿਟੇਲ 'ਚ ਨਹੀਂ ਜਾਂਦੇ, ਅਸੀਂ ਅੱਜ ਨਿਸ਼ਾਨਦੇਹੀ ਕਰਨ ਆਏ ਹੋਏ ਹਾਂ, ਇਹ reality ਹੈ।
ਸਾਰੇ ਯਾਰ ਰੂਟੀਨ।